ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਪੂਰੇ ਵਰਲਡ ਦਾ ਮੈਪ ਦੇਖ ਰਹੇ ਸੀਗੇ, ਇਹਨੂੰ ਕਹਿੰਦੇ ਆ ਧਰਤੀ। ਤੇ ਸੂਰਜ ਤੋਂ ਵੱਡਾ, ਚੰਦਰਮਾ, ਸ਼ਨੀ ਗ੍ਰਹਿ, ਬ੍ਰਹਿਸਪਤੀ, ਜਿੰਨੇ ਵੀ ਗ੍ਰਹਿ ਆ ਲਗਭਗ ਸਾਰੇ ਸਾਇੰਸ ਕਹਿੰਦੀ ਆ ਵੀ ਧਰਤੀ ਤੋਂ ਵੱਡੇ ਆ। ਤੇ ਧਰਤੀ ਜਿਹੜੀ ਹੈਗੀ ਹੈ, ਇਹ ਸਭ ਤੋਂ ਛੋਟੀ ਹੈ। ਇਹਦੇ ਵਿੱਚ ਵੀ ਇਕਹੱਤਰ, ਇਕਹੱਤਰ ਪਰਸੈਂਟ ਪਾਣੀ ਹੈ, ਵੀਹ ਛੱਬੀ ਛੱਬੀ, ਛੱਬੀ ਪਰਸੈਂਟ ਲਗਭਗ ਜੰਗਲ ਹੈ। ਸਿਰਫ ਤਿੰਨ ਪਰਸੈਂਟ, ਤਿੰਨ ਤਿੰਨ ਪਰਸੈਂਟ ਧਰਤੀ ਹੈ। ਲਗਭਗ ਇੱਕ ਸੌ ਪਚਾਨਵੇਂ ਦੇਸ਼ ਹੈ, ਸਾਢੇ ਅੱਠ ਅਰਬ ਦੇ ਕਰੀਬ ਹਿੰਦੁਸਤਾਨ ਪੂਰੇ ਆਲ ਵਰਲਡ ਦੀ ਆਬਾਦੀ ਆ। ਤੇ ਇਹਦੇ ਵਿੱਚ ਆਪਾਂ ਆਪਣੀ ਵੈਲਿਊ ਦੇਖੀਏ ਤਾਂ ਕੁਛ ਵੀ ਨਹੀਂ। ਆ ਦੇਖੋ, ਪੂਰੇ ਵਰਲਡ ਦੇ ਵਿੱਚ ਇੰਡੀਆ ਕਿੰਨਾ, ਸਿਰਫ ਇੰਨਾ ਗਾ। ਤੇ ਇਹਦੇ ਵਿੱਚ ਇੱਕ ਪੰਜਾਬ ਲਾਈਏ ਤਾਂ ਇੱਕ ਬੂੰਦ ਹੈ, ਮਾੜੀ ਜਿਹੀ ਬੂੰਦ, ਤੇ ਉਹਦੇ ਵਿੱਚ ਵੀ ਤਿੰਨ ਕਰੋੜ ਆਪਣੀ ਆਬਾਦੀ ਹੈ, ਉਨੱਤੀ ਜ਼ਿਲ੍ਹੇ ਹੈ। ਸੋ ਆਪਾਂ ਆਪਾਂ ਖੁਦ ਨੂੰ ਲੱਭੀਏ ਤਾਂ ਕੋਈ ਔਕਾਤ ਨਹੀਂ। ਤੇ ਗੁਰਮੁਖ ਪਿਆਰੇ ਵੀ ਪੜ੍ਹਦੇ ਹੁੰਦੇ ਆ, ਕੀ ਔਕਾਤ ਹੈ ਬੰਦਿਆ ਤੇਰੀ, ਇੱਕ ਦਿਨ ਹੋਣਾ ਤੂੰ ਮਿੱਟੀ ਦੀ ਢੇਰੀ। ਸਾਹ ਆ ਰਿਹਾ, ਸਭ ਕੁਛ ਹੈ, ਸਵਾਸ ਖਤਮ, ਖੇਲ ਖਤਮ। ਫਿਰ ਵੀ ਦੇਖੋ, ਛੋਟੀ ਜਿਹੀ ਧਰਤੀ ਹੈ ਤੇ ਪੂਰੇ ਸੰਸਾਰ ਦੇ ਵਿੱਚ ਨਫ਼ਰਤ, ਈਗੋ, ਲੜਾਈ ਝਗੜੇ, ਦੁਵਿਧਾ, ਦਵੈਤ, ਡਿਪਰੈਸ਼ਨ ਫੈਲਿਆ ਹੋਇਆ ਹੈ। ਤੇ ਸੁੱਖ ਲੈ ਰਹੇ ਆ ਵਿਰਲੇ ਵਿਰਲੇ। ਕੌਣ? ਜਿਸ ਨੂੰ ਮਹਾਰਾਜ ਕਹਿੰਦੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ। ਸੋ ਬੜੇ ਬੜੇ ਰਾਜੇ ਮਹਾਰਾਜੇ ਆਏ ਗੁਰਮੁਖ ਪਿਆਰਿਓ, ਸਭ ਧਰਤੀ ਤੋਂ ਗਏ। ਆਪਾਂ ਵੀ ਇੱਕ ਦਿਨ ਜਾਣਾ, ਇਹਨੂੰ ਮੁਸਾਫਰਖਾਨਾ ਕਹਿੰਦੇ ਆ। ਥੋੜ੍ਹੇ ਕੁ ਸਮੇਂ ਦਾ ਆਪਣਾ ਜੀਵਨ ਹੈ। ਸਭ ਦੇ ਨਾਲ ਪਿਆਰ ਕਰੀਏ, ਸਭ ਦਾ ਸਤਿਕਾਰ ਕਰੀਏ, ਹਰ ਇੱਕ ਨੂੰ ਮਿੱਠਾ ਬੋਲੀਏ। ਜੋ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆਪਾਂ ਨੂੰ ਸਿਖਾ ਕੇ ਗਏ ਹੈ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਰੱਬ ਨੂੰ ਕੌਣ ਮਿਲਣਗੇ? ਜਿਹੜੇ ਪਿਆਰ ਕਰਨਗੇ। ਸਭ ਦੇ ਨਾਲ ਪਿਆਰ, ਇੱਥੇ ਪਿਆਰ ਹੀ ਪਿਆਰ ਹੋਵੇ, ਇੱਥੇ ਪਿਆਰ ਹੀ ਪਿਆਰ ਹੋਵੇ, ਇੱਥੇ ਪਿਆਰ ਹੀ ਪਿਆਰ ਹੋਵੇ। ਦੇਖੋ, ਥੋੜ੍ਹੇ ਕੁ ਸਮੇਂ ਦਾ ਜੀਵਨ ਹੈ, ਪਤਾ ਨਹੀਂ ਕਦੋਂ ਸਵਾਸ ਖਤਮ ਹੋ ਜਾਣੇ ਆ, ਹੈ ਨਾ? ਇਹ ਮੇਲਾ ਸਰਗੁਣ ਦਾ, ਜਿਸ ਤਰਬਰ ਪੰਖ ਬਸੇਰਾ, ਇਹ ਭਰਿਆ ਮੇਲਾ ਆਪਾਂ ਛੱਡ ਕੇ ਚਲੇ ਜਾਣਾ ਹੈ। ਤੇ ਜਿੰਨੇ ਟਾਈਮ ਵਾਸਤੇ ਵੀ ਆਏ ਆ, ਪਿਆਰ ਕਰੀਏ। ਆ ਸਾਹਮਣੇ ਬੋਰਡ ਲੱਗਿਆ ਹੋਇਆ ਹੈ, ਸਰਕਾਰੀ ਸਕੂਲ ਗਿੱਲ ਕਲਾਂ। ਮੈਂ ਦੇਖ ਰਿਹਾ ਸੀ ਹੈੱਡ ਮਾਸਟਰ, ਦੇਖੋ ਕਿੰਨੇ ਆਏ, ਸਤਨਾਰਾਇਣ ਜੀ, ਗੁਰਬਚਨ ਕੌਰ, ਮਨਮੋਹਨ ਸਿੰਘ, ਰਕਸ਼ਾ ਦੇਵੀ, ਹਰਮੇਲ ਸਿੰਘ। ਯਾਦਾਂ, ਉਹ ਯਾਦਾਂ ਰਹਿ ਗਈਆਂ, ਹੁਣ ਪਤਾ ਨਹੀਂ ਕਿੱਥੇ ਹੋਣੇ ਆ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ, ਯਾਦਾਂ ਰਹਿ ਜਾਣੀਆਂ। ਸੋ ਗੁਰਮੁਖ ਪਿਆਰਿਓ, ਜਿੰਨੇ ਟਾਈਮ ਵਾਸਤੇ ਆਏ ਆ, ਹੈੱਡ ਮਾਸਟਰ ਸਰ ਵੀ ਦੱਸ ਰਹੇ ਸੀਗੇ ਵੀ ਵਰਤਮਾਨ ਚੱਲੀਏ। ਵਰਤਮਾਨ ਕੀ? ਜੋ ਅੱਜ ਹੈ, ਵਰਤਮਾਨ ਵਿੱਚ ਚੱਲੀਏ, ਸਭ ਨਾਲ ਪਿਆਰ ਕਰੀਏ, ਵਧੀਆ ਵਧੀਆ ਲਾਈਫ ਜੀ ਕੇ ਧਰਤੀ ਤੋਂ ਜਾਈਏ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਈ ਜੀ।